ਬੜੀ ਹੈਰਾਨੀ ਹੋਈ ਮੈਨੂੰ ਦੇਖ ਕੇ ਵੀ ਬਿਸਤਰੇ ਵਰਗੀ ਚੀਜ਼ ਇਹ ਜੀ.ਟੀ. ਰੋਡ ਦੇ ਉੱਪਰ ਪਈ ਹੈ, ਉਹ ਵੀ ਵਿਚਕਾਰ ਜੀ.ਟੀ. ਰੋਡ ਦੇ ਫੁੱਟਪਾਥ ਦੇ ਉੱਪਰ। ਦੇਖੋ ਕੈਸੀ ਕੈਸੀ ਕਲਾਕਾਰੀ ਕਰਦੇ ਨੇ ਲੋਕ ਤੇ ਕੀ ਸੋਚ ਕੇ ਜਿਹਨੇ ਵੀ ਇੱਥੇ ਬਿਸਤਰਾ ਰੱਖਿਆ, ਇਹ ਕੀ ਸੋਚ ਕੇ ਇੱਥੇ ਰੱਖਿਆ ਹੋਵੇਗਾ। ਕੋਈ ਉਹਨੂੰ ਚੋਰੀ ਦਾ ਡਰ ਨਹੀਂ ਹੈ ਤੇ ਕੋਈ ਇਸ ਤਰ੍ਹਾਂ ਦਾ ਕੋਈ ਉਹਦੇ ਮਨ ਦੇ ਵਿੱਚ ਨਹੀਂ ਹੈ ਵੀ ਕੋਈ ਇਹਤੇ ਮਿੱਟੀ ਗਰਦ ਪਊਗੀ। ਤੇ ਆਪਾਂ ਪਰਲੇ ਪਾਸੇ ਜਾ ਕੇ ਦੇਖਦੇ ਹਾਂ ਵੀ ਇਹ ਕੀ ਚੀਜ਼ ਪਈ ਹੈ ਜਿਹੜੀ ਰੋਡ ਦੇ ਵਿਚਕਾਰ ਪਈ ਹੈ ਜੀ.ਟੀ. ਰੋਡ ਦੇ। ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਇਹ ਬਿਸਤਰਾ ਹੈ ਕਿਸੇ ਦਾ। ਦੇਖੋ ਕੀ ਸਿਸਟਮ ਚੱਲ ਰਿਹਾ ਹੈ ਪੰਜਾਬ ਦੇ ਵਿੱਚ ਕਿ ਕਿਸੇ ਨੇ ਬਿਸਤਰਾ ਰੱਖਿਆ ਹੋਇਆ ਰੋਡ ਦੇ ਬਿਲਕੁਲ ਵਿਚਕਾਰ। ਸ਼ੇਰ ਸ਼ਾਹ ਸੂਰੀ ਮੁੱਖ ਮਾਰਗ ਦੇ ਉੱਪਰ ਆਪਾਂ ਇਸ ਵਕਤ ਹੈਗੇ ਆ ਤੇ ਇਹ ਬਿਸਤਰਾ ਰੱਖ ਕੇ ਉੱਪਰ ਦੋ ਫੱਟੇ ਰੱਖੇ ਹੋਏ ਨੇ ਤਾਂ ਕਿ ਉੱਡ ਨਾ ਸਕੇ। ਤੇ ਇਹ ਪੱਕਾ ਜਾਣੀ ਇੱਥੇ ਜਿਹੜੇ ਲੋਕ ਕੋਈ ਸੜਕ ਤੇ ਸੌਂਦੇ ਨੇ, ਉਹ ਲੋਕਾਂ ਦਾ ਕਿਸੇ ਦਾ ਹੈਗਾ ਇਹ, ਜਾਂ ਤਾਂ ਕਿਸੇ ਭਿਖਾਰੀ ਦਾ ਹੋਊਗਾ ਜਾਂ ਕੁਛ ਇੱਦਾਂ। ਤੇ ਬੜੀ ਹੈਰਾਨੀ ਹੋਈ ਮੈਨੂੰ ਦੇਖ ਕੇ ਵੀ ਬਿਸਤਰੇ ਵਰਗੀ ਚੀਜ਼ ਇਹ ਜੀ.ਟੀ. ਰੋਡ ਦੇ ਉੱਪਰ ਪਈ ਹੈ, ਉਹ ਵੀ ਵਿਚਕਾਰ ਜੀ.ਟੀ. ਰੋਡ ਦੇ ਫੁੱਟਪਾਥ ਦੇ ਉੱਪਰ। ਦੇਖੋ ਕੈਸੀ ਕੈਸੀ ਕਲਾਕਾਰੀ ਕਰਦੇ ਨੇ ਲੋਕ ਤੇ ਕੀ ਸੋਚ ਕੇ ਜਿਹਨੇ ਵੀ ਇੱਥੇ ਬਿਸਤਰਾ ਰੱਖਿਆ, ਇਹ ਕੀ ਸੋਚ ਕੇ ਇੱਥੇ ਰੱਖਿਆ ਹੋਵੇਗਾ। ਕੋਈ ਉਹਨੂੰ ਚੋਰੀ ਦਾ ਡਰ ਨਹੀਂ ਹੈ ਤੇ ਕੋਈ ਇਸ ਤਰ੍ਹਾਂ ਦਾ ਕੋਈ ਉਹਦੇ ਮਨ ਦੇ ਵਿੱਚ ਨਹੀਂ ਹੈ ਵੀ ਕੋਈ ਇਹਤੇ ਮਿੱਟੀ ਗਰਦ ਪਊਗੀ।